ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਮੇਰੀ ਮੰਮੀ ਡੈਡੀ ਗਏ ਵੇ ਨਿਊਜ਼ੀਲੈਂਡ ਤੇ ਆਪਾਂ ਘਰਾਂ ਇਕੱਲੇ। ਤੇ ਅੱਜ ਹੁਣ ਕਰੀਏ ਘਰ ਦੀ ਸਫਾਈ। 2 ਦਿਨ ਹੋ ਗਏ ਮੈਂ ਨਾਨਕੇ ਸੀਗਾ। ਤੇ ਵਿਹੜਾ ਤਾਂ ਮੈਂ ਉਸ ਦਿਨ, ਜਿੱਦਣ ਇੱਕ ਦਿਨ ਵਿੱਚ ਨੂੰ ਆ ਵੀ ਲਿਆ ਸੀਗਾ, ਮੈਂ ਉਸ ਦਿਨ ਸਾਫ਼ ਸਫਾਈ ਥੋੜ੍ਹੀ ਜਿਹੀ ਕਰ ਗਿਆ ਤਾ, ਤਾਂ ਵੀ ਪਰ ਅੱਜ ਥੋੜ੍ਹੀ ਜਿਹੀ ਕਰੇ ਦੀਏ। ਜਿੱਦਣ ਖਾਸ ਤੁਸੀਂ ਆਪਣੇ ਇੱਥੇ ਵੀਡੀਓ ਦੇਖਿਆ ਹੋਣਾ, ਮੀਂਹ ਪਿਆ ਵਾ ਜਿੱਦਣ ਖਾਸਾ। ਤੇ ਹੁਣ ਮਾਰੀਏ ਪਹਿਲਾਂ ਝਾੜੂ। ਵੈਸੇ ਊਂ ਤਾਂ ਵਿਹੜਾ ਸਾਫ਼ ਹੈ, ਉਦੋਂ ਮੈਂ ਕੋ ਕਰ ਗਿਆ ਤਾ ਇਕੱਠਾ ਕੂੜਾ ਉਰੇ। ਇੱਕ ਵਾਰ ਮਾਰੇ ਦਿੰਦਾ ਵੀ ਖਲਾਰਾ ਜਿਹਾ ਪਿਆ ਵਾ ਇੱਧਰਲੀ ਸਾਈਡ ਜੇ ਨੂੰ। ਇੱਧਰ ਮਾਰ ਦੀ, ਇੱਧਰ ਤਾਂ ਇੱਧਰ ਵੀ ਮਾਰਨਾ ਪੈਣਾ। ਉਹ ਅੰਦਰ ਪੋਚਾ ਵੀ ਲਾਉਣਾ ਪੈਣਾ ਬਾਈ, ਉਹ ਅੱਜ ਕੰਮ ਹੈ, ਅੱਜ ਮੈਂ ਲੇਟ ਵੀ ਆ। ਤੇ ਸ਼ਾਮ ਨੂੰ ਗੱਡੀ ਵੀ ਧੋਉਂਗੇ, ਨਾਲੇ ਤੁਹਾਨੂੰ ਦਿਖਾਉਂਗੇ ਖੇਤਾਂ ਵਿੱਚ ਮੀਂਹ ਨਾਲ ਕਿਆ ਹਾਲ ਹੋਇਆ ਵਾ। ਤੁਸੀਂ ਦੋਹੇ ਸਾਈਡ ਦਿਖਾਉਂਗੇ। ਤੇ ਪਹਿਲਾਂ ਮਾਰੀਏ ਰੜਕਾ। ਚਲੋ ਜੀ, ਵਿਹੜਾ ਤਾਂ ਕਰਤਾ ਸਾਫ਼, ਹੁਣ ਆਹ ਰਹਿ ਗਿਆ, ਇਹਨੂੰ ਵੀ ਮਾਰੀਏ ਝੱਟ ਇੱਕ, ਫਿਰ ਉਹ ਰਹਿ ਜਾਣੀ। ਵਿੱਚ ਆਪਣਾ ਕਾਲੂ ਵੀ ਆ ਗਿਆ ਤਾ ਰਾਖੀ ਵਾਸਤੇ। ਉਰੀ ਓ ਹੁੰਦਾ, ਸਵੇਰੇ ਲੰਘ ਜਾਂਦਾ ਸਾਜਰੇ, ਘੁੰਮ ਫਿਰ ਕੇ ਆਪੇ ਆ ਜਾਂਦਾ ਘਰ ਨੂੰ। ਤੇ ਮਾਰੀ ਇਹਨੂੰ ਵੀ ਕਰੀਏ ਸਾਫ਼, ਤੇ 7:30 ਤੋਂ ਪਹਿਲਾਂ ਪਹਿਲਾਂ ਤਿਆਰ ਹੋਣਾ ਨਾ, 7:30 ਤੋਂ ਪਹਿਲਾਂ ਪਹਿਲਾਂ ਸਾਰੇ ਕੰਮ ਨਿਬੇੜਨੇ, ਫਿਰ ਹੁਣ ਤਿਆਰ ਕਾਲਜ ਨੂੰ। ਹੁਣ ਮਾਰੀਏ ਉਰੇ ਰੜਕਾ। ਤੇ ਲੋ ਜੀ, ਝਾੜੂ ਵਾਲਾ ਕੰਮ ਹੋ ਗਿਆ ਖਤਮ। ਹੁਣ ਬਰੈਂਡਾ ਦੇਖੀਏ, ਸਾਫ਼ ਹੀ ਵੈਸੇ ਤਾਂ। ਨਹੀਂ, ਕੱਲ੍ਹ ਨੂੰ ਆਪਾਂ ਝਾੜੂ ਪੋਚਾ ਲਾ ਦੇਣਾ, ਅੱਜ ਮੇਰੇ ਕੋਲ ਟਾਈਮ ਪੂਰਾ ਪੂਰਾ ਹੀ ਆ, ਅੱਜ ਲੇਟ ਹੋਇਆ ਵਾ ਮੈਂ। ਔਰ ਇੱਕ 7:30 ਤਿਆਰ ਹੋਣ ਲੱਗਣਾ। ਇਹ ਆਹ ਦੇਖੋ, 7:30 ਹੋਣੇ ਵਾਲੇ, 5-10 ਮਿੰਟ ਰਹਿ ਗਏ। ਮਾੜਾ ਮੋਟਾ ਹੁਣ ਸਮਾਨ ਉਹਨੂੰ ਚੱਕ ਦਈਏ। ਇਹ 'ਚ ਮਾੜਾ ਝਾੜੂ ਮਾਰ ਦਿੰਦੇ ਆ, ਪੋਚਾ ਤੇ ਝਾੜੂ ਆ, ਸਾਰੇ ਕਮਰੇ ਕੱਲ੍ਹ ਨੂੰ ਮਾਰ ਦੂੰਗੇ। ਇਹ 'ਚ ਮਾਰੇ ਝਾੜੂ ਤੇ ਨਾਲ ਚੱਕੀ ਬਿਸਤਰੇ। ਚਲੋ ਜੀ, ਝਾੜੂ, ਝਾੜੂ, ਝਾੜੂ ਇੱਧਰ ਪਿਆ। ਇਹਨੂੰ ਚਾਅ ਚੜ੍ਹਿਆ ਵੇ ਇੱਕ ਘੁੰਮਣ ਜਾਣੇ ਦਾ। ਘੁੰਮਣ ਜਾਣਾ। ਅੱਜ ਨਹੀਂ ਜਾਣਾ ਹੈ, ਕੱਲ੍ਹ ਨੂੰ ਸ਼ਾਮ ਨੂੰ ਚੱਲੂਗੇ। ਆ ਜਾ ਹੁਣ। ਤੇ ਮਾਰੀਏ ਝਾੜੂ। ਲੈ ਬਈ, ਹੁਣ ਮਾਰੀਏ ਝਾੜੂ। ਪੁੱਠੇ ਹੱਥ ਨਾਲ ਮਾਰਦਾ। ਵੈਸੇ ਸਾਫ਼ ਹੈ। ਆਵੇਂ ਇੱਕ ਵਾਰ ਮਾਰ ਦਈਏ, ਗੰਦ ਪੈ ਜਾਂਦਾ। ਔਰ ਕਾਲੂ ਗੰਦ। ਗੰਦ ਤਾਂ ਇਹਨੇ ਅੱਧਾ ਪਾਇਆ ਵਾ, ਪਿੱਛੇ ਘੁੰਮੀ ਜਾਂਦਾ ਕੂੜੇ ਦੇ ਨਾ ਝਾੜੂ ਦੇ। ਚੱਲ ਬਾਹਰ ਚੱਲ ਜਾਂਦੇ। ਖੜ ਜਾ। ਉਹ ਨਹੀਂ ਜਾਣਾ ਕਿਤੇ ਵੀ ਬਾਈ ਜੀ।
ਚਾ ਲੋ ਜੀ, ਕਮਰਾ ਤਾਂ ਐਨ ਸਾਫ਼ ਕਰਤਾ ਆਪਾਂ ਨੇ ਇੱਧਰ ਵੀ। ਤੇ ਹੁਣ ਮਾਂਜੀਏ ਥੋੜ੍ਹੇ ਜਿਹੇ ਭਾਂਡੇ, ਥੋੜ੍ਹੇ ਜਿਹੇ ਭਾਂਡੇ ਪਏ ਮਾਂਜਣ ਨੂੰ। ਥੋੜ੍ਹੇ ਕਰਨ ਦੋ ਕੁ, ਇੱਕ ਪਲੇਟ ਹੈ, ਇੱਕ ਗਲਾਸ, ਇਹ ਮਾਂਜੀਏ ਹੁਣ। ਤੇ ਲੋ ਬਈ, ਭਾਂਡੇ ਵੀ ਮਾਂਜਤੇ ਤੇ ਹੁਣ ਨਹਾਈਏ, ਹੋਈਏ ਤਿਆਰ ਕਾਲਜ ਨੂੰ। ਤੇ ਹੁਣ ਹੋਈਏ ਕਾਲਜ ਨੂੰ ਤਿਆਰ। ਤੇ ਲੋ ਜੀ, ਹੁਣ ਹੋ ਗਏ ਤਿਆਰ ਤੇ ਚੱਲੀਏ ਕਾਲਜ ਨੂੰ। ਰੋਟੀ ਪਾਣੀ ਆਪਾਂ ਨੇ ਖਾ ਲਿਆ ਤੇ ਚੱਲੀਏ ਹੁਣ ਕਾਲਜ। ਤੇ ਖੋਲੀਏ ਗੇਟ। ਪਹਿਲਾਂ ਚਲੋ ਮਾਰ ਦਈਏ ਸੈਲਫ ਗੱਡੀ ਦੀ। ਇੱਧਰ ਆੜੀ ਸਾਡਾ ਨਾਲ ਨਾਲ ਘੁੰਮੀ ਜਾਂਦਾ। ਚਲੋ। ਜੀ ਲੱਗੇ ਗੇਟ ਮੰਮੀ ਜੀ ਖੋਲ ਦਿੰਦੇ ਤੇ ਹੁਣ ਆਪੇ ਗੇਟ ਖੋਲਣੇ ਪੈਂਦੇ ਆ। ਉਹ ਯਾਰ ਇੱਕ ਅਖਬਾਰ ਚੜ੍ਹੀ ਜਾਂਦਾ ਬਾਈ ਉਹ। ਉਹਨੂੰ ਉਹਨਾਂ ਨੇ ਮਨਾ ਕਰਿਆ ਤੇ ਕਿ ਆਹ ਮਹੀਨਾ ਰਹਿਣ ਦੇ ਅਖਬਾਰ ਨੂੰ, ਉਹ ਫੇਰ ਸਿੱਟੀ ਜਾਂਦਾ। ਚੱਲ ਹੁਣ ਆ ਕੇ ਉਹਨੂੰ ਰੱਖ ਦਈਏ ਤੇ ਖੋਲੀਏ ਗੇਟ, ਕੱਢੀਏ ਗੱਡੀ ਬਾਹਰ। ਉਹ ਗੰਦੀ ਹੋ ਗਈ ਅੰਦਰ, ਗੱਡੀ ਵੀ ਧੋਈ ਆ ਕੇ, ਗੰਦੀ ਸੋਹਣੀ ਨਹੀਂ ਲੱਗਦੀ। ਹਾਂ, ਗੰਦੀ ਹੋਈ ਮੂਹਰੇ ਦੇਖੋ ਐਨ। ਤੇ ਲਾਈਏ ਤੇ ਚੱਲੀਏ ਕਾਲਜ ਨੂੰ ਬਾਈ। ਚਲੋ ਕਹਿ ਦਈਏ। ਠੀਕ ਆ ਵੀ, ਚੰਗਾ, ਖਿਆਲ ਰੱਖਿਓ।
ਸਤਿ ਸ੍ਰੀ ਅਕਾਲ ਬਾਈ। ਉਹ ਖਿਆਲ ਕਿਆ, ਤੇਰੇ ਬਾਪੂ ਦਾ ਫੋਨ ਆ ਲਿਆ।
ਹਾਂ।
ਹਾਂ।
ਉਹ ਟੂਟੀ ਨੂੰ ਕਹਿੰਦੇ ਤੇ।
ਕਿਹੜੇ ਨੂੰ?
ਜਿਹੜੀ ਆ ਦੱਬ ਨਹੀਂ ਰਹੇ।
ਆਹੋ, ਟੂਟੀ ਹਾਲੇ ਫਿਰ ਉਹ ਕਰਨਾ ਪੈਣਾ ਨਾ, ਜਦ ਕਨੈਕਸ਼ਨ ਆਉਂਗੇ ਜਦੇ ਲਾਉਣੇ ਨਾ।
ਹਲੇ ਆਏ ਨਹੀਂ ਕਨੈਕਸ਼ਨ?
ਨਹੀਂ।
ਹਾਂ, ਪੈਪ ਦੱਬਦੇ ਨਹੀਂ ਹਲੇ?
ਪੈਪ ਦੱਬਦੇ ਤਾਂ ਹੈਗੇ ਨਾ।
ਹਾਂ।
ਉਹ ਕਰੂੰਗੇ। ਰੇਹ ਨੂੰ ਕਹਿ ਕੇ ਕਿਹਾ ਉਹਨਾਂ।
ਅੱਛਾ, ਰੇਹ ਪਾਉਣਾ। ਚੱਲ ਅੱਜ ਸ਼ਾਮ ਨੂੰ ਦੇਖ ਆਉਂਦੇ ਖੇਤਾਂ 'ਚ।
ਨਹੀਂ, ਹਾਲੇ ਨਹੀਂ, ਪਵਾ ਲੈਨੇ, ਪਾ ਲੈਨੇ ਆ, ਉਹ ਪਾਉਣਾ ਵਿੱਚ ਸਨਕੋਰ।
ਅੱਛਾ, ਠੀਕ ਆ। ਸਰਬੀਰ ਨੂੰ ਪਤਾ ਉੱਧਰ। ਚੱਲ ਠੀਕ ਆ ਫਿਰ।
ਉਧਰ ਉਹ ਕਣਕ ਦੇਖੀ ਉੱਪਰਲੀ?
ਬਾ ਕੇ ਦੇਖਦੇ ਆ।
ਪਪੂਲਰ ਵਾਲੀ। ਆਉਣਾ ਤੈਂ?
ਹਾਂ, ਬਾ ਕਾਲਜ ਦੇ ਆ ਕੇ ਦੇਖਦੇ ਆ।
ਠੀਕ ਆ।
ਠੀਕ, ਓਕੇ।
ਚੰਗਾ।
ਤੇ ਲੋ ਵੀ ਚੱਲੀਏ, ਲੇਟ ਹੋ ਗਏ, 38 ਹੋ ਗਏ। ਲੋ ਜੀ, ਕਾਲਜ ਪਹੁੰਚ ਗਏ। ਮੇਰੇ ਨਾਲ ਖੜਾ ਚੰਨੀ। ਠੀਕ ਆ ਬਾਈ?
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਹੁਣ ਪੀਣ ਲੱਗੇ ਅਸੀਂ ਚਾਹ। ਨਾ ਚਾਹ ਨਹੀਂ, ਕੌਫੀ। ਕਹਿ ਵੀ ਨਹੀਂ ਕੌਫੀ।
ਕੌਫੀ ਪੀ ਲਈ।
ਕੌਫੀ ਨਾਲ ਖਾਂਦੇ ਸਮੋਸੇ। ਹਾਂ। ਫੇਰ ਮਾੜਾ ਜਿਹਾ ਗਰਮ ਹੋਣਗੇ। ਤੇ ਹੁਣ ਇੱਧਰ ਆਰਡਰ ਕਰੀਏ ਅਸੀਂ ਕੌਫੀ। ਤੇ ਬੈਠੀ ਆ ਉੱਥੇ। ਤੇ ਲੋ ਜੀ, ਹੁਣ ਬਹਿ ਗਏ ਧੁੱਪਾਂ ਦੇ ਨਾਲ, ਧੁੱਪ ਸੇਕੀ ਹੈ।
ਹਾਂ।
ਜਾਨੂੰ ਕੌਫੀ ਆ ਜਾਣੀ, ਨਾਲੇ ਸਮੋਸੇ ਆ ਜਾਣੇ।
ਠੰਡ ਬਹੁਤ ਆ ਬਾਈ।
ਠੰਡ ਲੱਗਦੀ ਥੋੜੀ ਥੋੜੀ। ਹੁਣ ਧੁੱਪ 'ਚ ਬਹਿ ਕੇ ਮਾੜਾ ਨਿੱਘ ਆਊਗਾ।
ਇੱਧਰੇ ਤੁਰ ਪਾ ਮੈਂ।
ਲਓ ਬਈ, ਕੌਫੀ ਆ ਗਈ ਮੇਰੀ, ਇੱਧਰ ਪਈ ਆ ਚੰਨੀ ਦੀ ਉਹ ਪਈ।
ਆ ਪਈ ਬਾਈ।
ਤੇ ਹਲੇ ਸਾਡੇ ਸਮੋਸੇ ਨਹੀਂ ਆਏ। ਆ ਜੂਗੇ, ਕੋਈ ਨਹੀਂ, ਆ ਜੂਗਾ।
ਸਮੋਸੇ ਵਾਲਾ ਬਾਈ ਹਲੇ ਲੇਟ ਆਉਂਗਾ ਸੀ ਜਦ।
ਸਮੋਸੇ ਵਾਲਾ ਲੇਟ ਆਊਗਾ। ਕਹਿੰਦੇ ਗਿਆ ਵਾ ਲੈਣ। ਉਹ ਕਿੰਨੀ ਛੇਤੀ ਮੁੰਡਾ ਆ ਗਿਆ। ਹਾਂ, ਠੀਕ ਆ।
ਸਤਿ ਸ਼੍ਰੀ ਅਕਾਲ।
ਪੇਪਰ ਦੇਖ ਲਈ ਕਿੱਦਣ ਕਿੱਦਣ ਨੂੰ ਸਾਡੇ।
ਉਹ ਪਵਨ ਯਾਰ ਮੰਗਾ ਦੇ ਪਵਨ ਤੇ ਸਾਡੇ।
ਕਿਆ?
ਆਪਣੇ ਮੰਗਾ ਲਏ, ਸਾਡੇ ਮੰਗਾਏ ਨਹੀਂ।
ਉਹਨੂੰ ਕਹੋ ਤੁਸੀਂ।
ਤੂੰ ਗਦਾਰ ਆ ਨਾ।
ਗਦਾਰ ਨਹੀਂ, ਮੈਨੂੰ ਤਾਂ ਚਾਹੀਦੇ ਸੀ ਭਰਾਵਾ, ਮੈਂ ਤਾਂ ਕਾਹਲੀ ਚ ਮੰਗਾਉਣਾ ਪੈ ਗਿਆ।
ਤੈਂ ਕੁਛ ਨਹੀਂ ਚਾਹੀਦੇ ਤੇ।
ਆਪਣੀਆਂ ਗੱਲਾਂ ਚੱਲ ਪਈਆਂ ਹੁਣ ਇਹਨਾਂ ਦੀਆਂ।
ਮਜ਼ਾਕ ਦੀ ਗੱਲ।
ਤੇ ਲੋ ਜੀ, ਚੱਲੀਏ ਹੁਣ ਕਲਾਸਾਂ 'ਚ। ਠੀਕ ਹੈ ਚੰਨੀ?
ਹਾਂ ਹਾਂ, ਚੱਲ।
ਚੱਲ ਇੱਧਰ ਨੂੰ ਉਹ ਹੋ ਜਾਂਦੇ ਆਹ ਦੇਖੋ।
ਸਟਾਰ।
ਸਟਾਰਟਿੰਗ ਕਲਾਸਿੰਗ ਬੰਦਾ ਆ ਗਿਆ ਸਾਡਾ ਸਾਹਿਲ ਟਿੰਡ।
ਆ ਸਟਾਰ ਆ, ਸਟਾਰ ਸਾਡੀ ਕਲਾਸ ਦਾ।
ਕੀ ਹਰਜੋਤ ਟਿੰਡ, ਕਿਆ ਨਾਮ ਹੈ?
ਟਿੰਡ।
ਟਿੰਡ, ਟਿੰਡ ਹੈ ਤਾਂ ਨਹੀਂ ਟਿੰਡ, ਟਿੰਡ ਤਾਂ ਇੱਧਰ ਕੱਢੀ ਵੀ। ਇਹ ਕਲਾਸਾਂ ਮੁੱਕ ਗਈਆਂ, ਮੁੱਕ ਗਈਆਂ।
ਹਾਂ ਹਾਂ।
ਬਹੁਤ ਸੋਹਣੀ ਕਲਾਸ ਲੱਗ ਗਈ ਸਾਡੀ। ਤੇ ਹੁਣ ਘੁੰਮੀਏ ਥੋੜਾ ਜਿਹਾ।
ਐਨੂੰ ਮੁਰਗਾ ਬਣਾਇਆ ਵਾ ਤਾਂ ਇੱਕ ਪੂਰੀ ਕਲਾਸ ਚ।
ਠੀਕ ਹੈ।
ਤਰੀ ਵਾਲਾ।
ਕਿਹੜਾ?
ਤਰੀ ਵਾਲਾ, ਤਰੀ ਵਾਲਾ।
ਨਹੀਂ, ਇਹ ਤਾਂ ਗ੍ਰੇਵੀ ਵਾਲਾ ਖਾਣਾ। ਇਹ ਕਾਲਜ ਖਾਲੀ ਹੈ ਕਿਉਂਕਿ ਪੇਪਰ ਚੱਲਦੇ ਆ ਸਾਡੇ ਵੀ, 8-9 ਤੇ ਸ਼ੁਰੂ ਹੋਏ ਨੇ।
ਪਰ ਟੈਨਸ਼ਨ ਕੋਈ ਨਹੀਂ।
ਟੈਨਸ਼ਨ ਕੋਈ ਨਹੀਂ ਸਾਨੂੰ। ਇੰਨੀ ਟੇਬਲ ਖਾਲੀ ਨਹੀਂ ਮਿਲਦਾ, ਅੱਜ ਟੇਬਲ ਖਾਲੀ ਮਿਲੇ ਗਿਆ ਪੇਪਰ ਕਰਕੇ। ਚਲੋ ਵੀ ਬੈਠੋ ਹੁਣ, ਸਾਡੀ ਅੱਧੇ ਘੰਟੇ ਉਰੇ ਕੇ ਫੇਰ ਕਲਾਸ ਹੈ। ਲੋ ਬਈ, ਘਰ ਪਹੁੰਚਣੇ ਵਾਲੇ ਆ। ਉਹ ਤੋਂ ਬਾਅਦ ਮੇਰੇ ਤੇ ਵੀਡੀਓ ਨਹੀਂ ਬਣੀ, ਮੈਂ ਕਿਹਾ ਚੱਲ ਹੁਣ ਬਣਾ ਲੈਂਦਾ, ਘਰ ਕੋਲ ਜ਼ਿਆਦਾ ਆ ਗਈ। ਹੁਣ ਸਾਈਡਾਂ 'ਤੇ ਮਿੱਟੀ ਪੱਟ ਹੋ ਰਹੀ ਬਈ, ਉਹ ਪਹੁੰਚ ਗਏ ਘਰ ਕੋਲ ਸਾਡੇ। ਆਹ ਦੇਖੋ, ਘਰਾਂ ਪਹੁੰਚ ਗਏ। ਅਮਨ ਦਾ ਫੋਨ ਆ ਗਿਆ, ਕਹਿੰਦਾ ਟੁੱਟੀ ਵਾਲਾ ਸਮਾਨ ਲਈ। ਮੈਂ ਕਿਹਾ ਮੈਂ ਵੀ ਲਿਆਵਾਂ, ਪਰ ਟੁੱਟੀ ਹੈ ਨਾ ਉੱਪਰ ਉਹ ਪਾ ਕੇ ਛੱਡ ਦੇਣਾ ਕਿ ਜਦ ਮਰਜ਼ੀ ਆਪਾਂ ਕਨੈਕਸ਼ਨ ਪਾ ਕੇ ਇੱਧਰ ਨੂੰ ਕਰ ਲੂੰਗੇ। ਤੁਹਾਨੂੰ ਚਲੋ ਉੱਥੇ ਆ ਕੇ ਸਮਝ ਆਉਂਦਾ ਕਿੱਦਾਂ ਕਰਨਾ। ਤੇ ਲੋ ਜੀ, ਨਿੰਮਾ ਇੱਥੇ ਹੀ ਬਾਹਰ ਖੜੇ ਆ। ਹੋਰ ਇੱਥੇ ਕੀ ਹਾਲ ਹੈ?
ਬਸ ਠੀਕ ਆ।
ਮੋਰੇ ਦੱਬ ਦੇਣਾ ਹੈ।
ਹਾਂ, ਉਰੇ ਉਰੇ ਵਧੀਆ ਕਰਿਆ, ਟੂਟੀ ਉਰੇ ਤੇ ਸਿੱਧੀ ਹੋ ਜਾਣੀ।
ਮੈਂ ਵੀ ਸਮਾਨ ਲਿਆਇਆ। ਬਾਹਰਲੇ ਕਨੈਕਸ਼ਨ ਲੈ ਕੇ ਰੱਖ ਲੈਣਾ, ਜਦ ਮਰਜ਼ੀ ਦੱਬ ਲੂੰਗੇ, ਹੈਨਾ?
ਉਹਦਾ ਕਨੈਕਸ਼ਨ ਤਾਂ ਫਿਰ ਫਾਈਲ ਬਣਨੀ ਆ।
ਬਣੂਗੀ ਫੇਰ ਉਹ।
ਹਾਂ, ਫਾਈਲ ਬਣਾਉਣੀ ਆ ਤਾਂ ਲੱਗਣਾ ਏ, ਆਏ ਨਹੀਂ।
ਅੱਛਾ।
ਇਹ ਤਾਂ ਆਪਾਂ ਨੇ ਇੱਕ ਜੁਆਇੰਟ ਰੱਖਦਾ ਵੀ ਉਰੇ ਤੇ ਜਦੇ ਆਪਣਾ ਉਹ ਕਰਨਾ ਪੈਣਾ।
ਜਦ
ਇਹ ਤੁਸੀਂ ਪਾ ਸਕਦੇ। ਫਾਈਲ ਤਾਂ ਬਣੂਗੀ, ਬਿੱਲ ਨਹੀਂ ਆਊਗਾ ਟੂਟੀ ਦਾ?
ਜਦ ਮਰਜ਼ੀ ਹੈ।
ਹੈਂ?
ਬਿੱਲ ਵੀ ਤਾਂ ਆਊਗਾ ਫਿਰ ਤਾਂ ਹੀ।
ਬਿੱਲ ਆਉਣਾ ਬਾਈ, ਬਿੱਲ ਤਾਂ ਆਉਣਾ ਹੀ ਆ।
ਆਪਣੀ ਤਾਂ ਉੱਧਰ ਲੱਗੀ ਵੀ, ਉੱਧਰ ਬੰਦ ਕਰ ਹੋਣੀ ਹੈ ਨਾ ਫਿਰ।
ਉਹ ਬੰਦ ਕਰਾ ਦੇਣੀ।
ਉਹ ਬੰਦ ਕਰਾ ਕੇ ਫਿਰ ਇੱਧਰ ਨੂੰ ਲੱਗੀ।
ਉਹ ਕੱਟ ਕੇ ਫੇਰ ਇੱਧਰ ਲੱਗਣਾ।
ਹਾਂ ਠੀਕ ਆ। ਸੜਕ ਇੱਧਰ ਨੂੰ ਚਾਰੇ ਪਾਸੇ ਨੂੰ ਵੱਟ ਹੋਣੀ ਆ, ਐ ਸਿੱਧੀ ਵੀ ਜਾਣੀ ਆ ਤੇ ਇੱਧਰ ਨੂੰ ਵੀ ਵੱਟ ਹੋਊਗੀ ਮੇਰੇ ਕਿੰਨੀ ਨੂੰ।
ਹਾਂ।
ਮਸ਼ੀਨ ਹੁਣ ਲਿਆਉਣੀ ਚਾਹੀਦੀ ਜਿਹੜੀ ਥੱਲੇ ਦੀ ਉਹ ਪੜ ਦੇਵੇ, ਹੈ ਨਾ ਉਹਨੇ।
ਯਾਰ ਹੋਰ ਪੈਪ ਵੀ ਕੱਢੇ ਹੋ ਪਹਿਲਾਂ ਲੋਕਾਂ ਨੇ।
ਕਿਹੜੇ?
ਪੈਪ ਪਤਲਾ ਚਾਹੀਦਾ, ਮਸ਼ੀਨ ਜ਼ਿਆਦਾ ਪੱਟਦੀ ਆ ਮਸ਼ੀਨ ਇੰਨੀ ਇੱਟ ਰੋੜਾ ਨਹੀਂ ਪੱਟਦੀ।
ਨਾ ਨਾ ਯਾਰ, ਇੱਕ ਹੋਰ ਮਸ਼ੀਨ ਹੁੰਦੀ ਹੈ ਜਿਹੜੀ ਤਾਰਾਂ ਦੱਬਦੀ ਹੈ, ਉਹ ਐ ਨਾ ਪਤਲੀ ਪੈਪ ਪੜਦੀ ਹੈ ਨਾ।
ਉਹ ਪੈਪ ਪਤਲੀ ਪੈਣੀ ਸੀ ਫਿਰ।
ਉਹ ਆ ਤਾਂ ਫੇਰ ਪਤਲੀ ਪੈਪ ਆ ਆਪਣਾ।
ਹਾਂ, ਇਹ ਤਾਂ ਪਤਲੀ ਆ, ਫਿਰ ਉਹਨਾਂ ਨੇ ਜੁਆਇੰਟ ਕਿਵੇਂ ਦੇਣੇ ਸੀ ਛੋਟੇ?
ਆਹ ਪੈਪ ਨਾਲ ਜਿਹੜੇ ਸੜਕ ਨੇ ਥੱਲੇ ਨੂੰ ਕੱਢਣਾ ਉਹ ਹੋਰ ਕਿਹੜਾ ਯਾਰ।
ਜੁਆਇੰਟ ਪੱਟਣੇ ਪੈਣੇ ਤੇ ਫੇਰ ਜੁਆਇੰਟ ਪਾਉਣੇ।
ਆਹ ਦੇਖ, ਮੇਰੀ ਗੱਲ ਸੁਣ, ਉਰੇ ਤੇ ਮਸ਼ੀਨ ਪਵਾ ਕੇ ਇੱਧਰ ਨੂੰ ਕੱਢਦਾ ਵੇ।
ਉੱਪਰ ਨੂੰ ਫੇਰ ਇੱਕ ਜਿਹਨੇ ਉੱਪਰ ਪਾਉਣਾ ਉਹਦਾ ਤੈਂ ਪਾਉਣਾ ਇੱਧਰ ਨੂੰ।
ਕਿਹੜਾ ਕਿਹਨੇ ਉਹ ਸੜਕ ਪੱਟਣ ਦੀ ਲੋੜ ਨਾ ਪਵੇ।
ਇਹਨੂੰ ਐ ਘੱਟੇ ਲੱਗਣਾ ਏ, ਇੰਨਾ ਨਹੀਂ ਪੈਣਾ।
ਇਹ ਤਾਂ ਅਮਨੇ ਦਾ
ਉਹ ਆਹ ਦੇਖ ਚਾਚੇ, ਮੈਂ ਆਪਣੇ ਵਾਲੇ ਚ ਪਾਉਣੇ ਨੂੰ ਇਹਨੂੰ 4 ਫੁੱਟ ਪਾਇਆ ਤਾਂ ਉਹਨੇ 5 ਫੁੱਟ ਦੇ ਦਿੱਤਾ ਇਹਨੂੰ।
ਤੇਰੇ ਵੀ ਛੋਟਾ ਹੀ ਲੱਗਣਾ।
ਮੇਰੇ ਛੋਟਾ ਲੱਗ ਕੇ ਮੇਰਾ ਐਂ ਪੈ ਜਾਣਾ ਨਾਲੇ ਆ, ਮੇਰਾ ਉੱਪਰ ਆ ਜਾਣਾ।
ਉਹ ਫਿਰ ਇਹਦੇ ਨਾਲ ਤੇਰਾ ਤਾਂ ਦੂਆ ਲੱਗਣਾ ਇਹਦੇ ਉੱਪਰ, ਇਹ ਤਾਂ ਥੱਲੇ ਵਾਸਤੇ ਆ।
ਹਾਂ ਹਾਂ,
ਤੇਰਾ ਤਾਂ ਲੋਟ ਆ ਜਾਣਾ, ਸੈੱਟ ਹੋ ਜਾਣਾ ਤੇਰਾ।
ਉਹੀ ਮੇਰਾ ਤਾਂ ਉਹਦੀ ਪੈਪ ਛੱਡਿਆ ਵਾ ਪਹਿਲਾਂ ਹੀ।
ਮੋਤੀ ਉਹ
ਹੋਰ
ਮੈਂ ਵੀ ਉਹ ਮੇਰਾ ਉਹਦੇ ਵਾਲਾ ਕਨੈਕਸ਼ਨ ਆ ਉਹ ਸਾਹਮਣੇ ਟੈਂਕੀ ਵਾਲਾ,
ਹਾਂ, ਇਹਦਾ ਵੀ ਸਿੱਧਾ ਪੈ ਜਾਣਾ।
ਹੋਰ ਵਧੀਆ, ਤੇਰਾ ਤਾਂ ਬੜਾ ਕਸਮੈਂਟ ਭਰਨਾ ਪੈਣਾ ਬਸ।
ਇਹ ਬਾਹਰ ਨਾਲ ਟੁੱਟੀ ਨੂੰ ਅਟੈਚ ਹੋ ਜਾਂਦਾ। ਮਾੜਾ ਸੀਮੈਂਟ ਪਾ ਕੇ ਉਹਦੇ ਤੋਂ ਜੋੜ ਕੇ ਕਨੈਕਸ਼ਨ ਲਾ ਦੇਣਾ, ਉਧਰ ਨੂੰ ਪਾਣੀ ਚੱਲ ਜਾ ਕਰਨਾ ਨਾ, ਆਪੇ ਟੈਂਕੀ ਨੂੰ ਪਾਣੀ ਚੱਲ ਜਾਣਾ।
ਉਹਦੇ ਟੀ ਟੀ ਪਵਾ ਦੀ ਉਹਦੇ ਟੀ।
ਟੀ ਪਾ ਦੇਣਾ ਜੇ ਡਬਲ ਕਨੈਕਸ਼ਨ ਆ ਲਓ, ਉਹਰੇ ਬਾਲ ਪਾ ਦੂੰਗੇ, ਉਧਰ ਨੂੰ ਪਾਣੀ ਜਾਣਾ ਕਿ ਇੱਧਰ ਨੂੰ ਪਾਣੀ ਜਾਣਾ।
ਨਹੀਂ, ਟੈਂਕੀ 'ਚ ਜਾਊਗਾ, ਟੈਂਕੀ 'ਚ ਤੇ ਹੀ ਜਾਣਾ ਸਾਰਾ ਸਿਸਟਮ। ਇਹ ਟੈਂਕੀ ਵਾਲਾ ਪਾਈਪ ਆ ਨਾ, ਬਸ ਫੇਰ ਟੈਂਕੀ ਨੂੰ ਜਾਣਾ, ਉੱਤੇ ਤੇ ਆਪੇ ਜਾਈ ਜਾਣਾ।
ਬਸ ਟੈਂਕੀ ਵਾਲਾ ਪੈਪ ਹੈ,
ਮੋਟਰ ਨੇ ਆਪੇ ਚੜਾ ਦੇਣਾ ਯਾਰ ਖਿੱਚ ਕੇ।
ਹਾਂ।
ਆਪੇ ਚੜਾ ਦੇ ਕਰਨਾ। ਉਹ ਇਹਦਾ ਹੀ ਪ੍ਰੈਸ਼ਰ ਬਹੁਤ ਹੋਣਾ, ਆਟੋਮੈਟਿਕ ਚੜ ਜੇ ਕਰਨੇ ਬਾਈ।
ਨਹੀਂ, ਇੰਨਾ ਨਹੀਂ, ਪ੍ਰੈਸ਼ਰ ਤਾਂ ਬਹੁਤ ਨੇ ਪਿੱਛੇ ਖਿੱਚਣਾ।
ਹਾਂ, ਆਪ ਹੀ ਚੜ ਸਕਦਾ, ਕੋਈ ਪਤਾ ਨਹੀਂ।
ਨਹੀਂ,
ਹਾਂ,
ਨਹੀਂ ਨਹੀਂ, ਆਪ ਨਹੀਂ ਕਰਨਾ।
ਉਹ ਤਾਂ ਬਾਅਦ ਚ ਪਤਾ ਲੱਗੂਗਾ, ਆਏ ਪਤਾ ਲੱਗੂਗਾ ਵੀ ਪਾਣੀ ਆਉਂਦਾ ਕਿ ਨਹੀਂ।
ਮੇਰਾ ਇੱਧਰ ਆ ਬੇ ਇੱਕ ਅੱਧੀ ਵਾਰ ਆ।
ਕਿਤੇ ਪਾਣੀ ਨਾ ਆਵੇ ਫਿਰ ਕੰਮ ਕਿਤੇ ਆਪਣਾ ਹੀ ਨਾ ਪਾਣੀ ਖਿੱਚ ਲਵੇ।
ਇਹ ਤੁਹਾਡੇ ਵਾਲੇ ਵੀ ਖਿੱਚਲੇ ਕਰਨਾ।
ਨਹੀਂ ਆ ਉਹਨੇ ਉੱਧਰ ਦੀ ਗੱਲ ਸੁਣ, ਉੱਧਰ ਜੇ ਉੱਧਰ ਨੂੰ ਕੇਬਰ ਆਪੇ ਪਾਣੀ ਗਿਰਨ ਲੱਗ ਜਾਣਾ ਟੈਂਕੀ 'ਚ, ਜੇ ਲਾਈਟ ਭੱਜ ਜਾਂਦੀ ਆ ਫੇਰ ਗਿਰਨ ਲੱਗ ਜਾਂਦਾ ਆਪੇ।
ਹਾਂ ਹਾਂ, ਤੇ ਬੱਚਿਆਂ 'ਚ ਜਿਨ੍ਹਾਂ ਨੇ ਪੈਪ ਛੱਡੇ ਵੇ ਹੁੰਦੇ ਆ ਨਾ, ਉਹਨਾਂ ਦਾ ਪਾਣੀ ਖਿੱਚ ਹੋ ਜਾਂਦਾ, ਟੁੱਲੂ ਪੰਪ ਖਿੱਚ ਲੈਂਦੇ।
ਹਾਂ, ਉਹ ਬਿਨਾ ਮੋਟਰ ਤੇ।
ਸਾਡੇ ਆਉਂਦਾ ਰਿਹਾ, ਖਿੱਚ ਲਿਆ ਤਾਂ ਕਿਸੇ ਦਾ ਉੱਤੇ ਪਾਣੀ,
ਹਾਂ,
ਟੁੱਲੂ ਪੰਪ ਵਾਲਾ ਹੀ ਪਾਣੀ ਪਿੱਛੇ।
ਕਿਸੇ ਨੇ ਚਲਾਇਆ ਪਿੱਛੇ, ਉਹਦਾ ਟੂਟੀ ਬੰਦ ਹੋ ਗਈ, ਬਸ ਕਿਸੇ ਦੇ ਇੱਧਰ ਅਸੀਂ ਚਲਾਇਆ, ਪਾਣੀ ਖਿੱਚ ਲਿਆ।
ਇੱਕ ਮਿੰਟ, ਸ਼ਾਮ ਦਾ ਟਾਈਮ 5 ਵੱਜ ਗਏ, ਲੇਬਰ ਟਾਈਮ ਨਾ, ਲੇਬਰ ਦਾ ਕੰਮ ਖਤਮ ਹੋ ਗਿਆ। ਹੁਣ ਕੱਲ੍ਹ ਨੂੰ ਕਰੂੰਗੇ, ਅੱਜ ਤਾਂ ਮੇਰਾ ਪੈਪ ਦੱਬ ਨਹੀਂ ਹੋਣਾ, ਕੱਲ੍ਹ ਨੂੰ ਦੱਬੂੰਗਾ। ਉਹ ਦੇਖੋ ਕੱਲ੍ਹ ਨੂੰ ਦੱਬੂ, ਦੱਸੂਗਾ ਕਿੱਦਾਂ ਦੱਬਣ ਦਾ ਇਹ। ਵੀ ਹੁਣ ਆਪਣੇ ਚਾਚਾ ਮਿਲ ਗਿਆ, ਚਾਚਾ ਕਹਿੰਦਾ ਮੈਂ ਵੀ ਖੇਤਾਂ ਜਾਣਾ। ਮੈਂ ਕਿਹਾ ਚੱਲ ਚਾਚਾ ਮੈਨੂੰ ਵੀ ਲੈ ਚੱਲ। ਅਰੇ ਮੈਂ ਕਿਹਾ ਮੈਂ ਵੀ ਖੇਤ ਦੇਖ ਆਉਂਗਾ। ਚੱਲੀਏ ਬਾਈ, ਮੁੰਡਾ ਲਾਓ ਬਾਈ। ਚਲੋ ਜੀ, ਉਹ ਕਾਲੂ ਲੰਘ ਗਿਆ ਪਹਿਲਾਂ ਹੀ।
ਕਾਲੂ ਦਾ ਯਾਰ ਜਿੱਧਰ ਨੂੰ ਦੇਖ ਨਾਲੇ ਨਾਲ। ਮੈਂ ਇਹਦੇ ਘਰ ਤੇ ਮੇਰੇ ਮਗਰੇ ਬੋਲਿਆ।
ਕਰਤੇ
ਹਾਂ, ਇਹ ਬੰਦਾ ਚਾਹੀਦਾ ਘੁਮਾਣੇ ਵਾਲਾ।
ਘੁਮਾਣੇ ਤਾਂ ਥੱਕਦਾ ਨਹੀਂ ਬਾਈ ਇਹ। ਹਾਂ ਤੇ ਹੋ ਲਿਆ ਪਹਿਲਾਂ ਹੀ ਅੱਗੇ,
ਲੈ, ਆਹ ਰੂਟ ਪਤਾ ਇਹਨੂੰ ਕਿੱਧਰ ਜਾਣਾ ਹੈ। ਲੈ
ਉੱਥੇ ਕੇ ਖੜ ਜਾਣਾ ਇਹਨੇ ਜਿੱਥੇ ਮੁੜਨਾ ਆਪਾਂ ਨੇ।
ਨਹੀਂ, ਉਹਨੂੰ ਪਤਾ ਵੀ ਇਹ ਇੱਧਰ ਨੂੰ ਜਾਂਦਾ ਵਾ।
ਹੋਰੇ ਹੋਰੇ ਲੰਘ ਲਿਆ ਉਧਰ ਨੂੰ ਉਹਦੇ।
ਓਏ ਕਾਲੂ
ਇੱਧਰ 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 ਲੜ ਕੇ ਆਉਂਗਾ ਉਹ, ਹੋਰ ਗਿਆ ਕੁੱਤੇ ਨਾਲ ਲੜ ਕੇ ਆਉਂਗਾ ਉਹਨਾਂ ਦੇ ਨਾਲ, ਪੰਗਾ ਲੈ ਕੇ ਆਉਂਦਾ ਹੁੰਦਾ।
ਆਇਆ। ਕੀ ਕਰਨਾ? ਅੱਛਾ, ਪੰਗਾ ਲੈ ਕੇ ਆਉਂਦਾ ਹੈ। ਲੈ ਕੇ ਆਂਦਾ, ਆ ਗਿਆ, ਆ ਗਿਆ।
ਹੋਰ ਪੰਗਾ ਲੈ ਕੇ ਫੇਰ ਜਾਊਂਗਾ।
ਇਹਨੇ ਕੁੱਤੇ ਕਈ ਛੇੜ ਦੇਣਾ ਉੱਤੇ। ਬੜਾ ਹਰਾਮੀ ਹੈ ਭਾਈ।
ਹਾਂ
ਐ ਨਹੀਂ, ਹਲੇ ਹਲੇ ਖੜ ਦੇਖਿਆ, ਆ ਗਿਆ, ਆ ਗਿਆ।
ਆ ਗਿਆ, ਉਹਨੂੰ ਛੇੜਿਆ ਆ, ਉਹਨਾਂ ਨੂੰ ਭੌਂਕੀ ਜਾਣਾ ਹੁਣ ਉਹਨੇ।
ਪੰਗਾ ਲਿਆ
ਡੈਰੀ ਸਾਡੇ ਪਿੰਡ ਦੀ, ਇਹਦੇ ਨਾਲੇ ਆ ਗਏ ਆਪਣੇ ਖੇਤ ਵੱਲੇ ਹੋਏ ਭਰ ਗਏ ਇਹਦਾ ਇਹਨ
ਪਰ ਗਏ। ਪਾਣੀ ਕੱਢਿਆ ਇਸ ਤੇ ਤਾਂ ਭਰਿਆ ਇਹ।
ਨਹੀਂ ਤਾਂ ਕਦੋਂ ਦੇ ਗਿਆ।
ਪਾਣੀ ਬਹੁਤ ਆ ਗਿਆ।
ਪੱਤੇ ਗਿਰਦੇ ਆ।
ਪੱਤੇ ਗਿਰਦੇ ਆ।
ਇੱਧਰ ਆ ਦੇ।
ਆ ਰਿਹਾ ਤਾਂ ਹੀ ਉਰੇ ਘੱਟ ਹੈ।
ਆ ਦੇ।
ਬੱਲੇ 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 ਆ।
ਇਹ ਬੂਟਿਆਂ ਕਰਕੇ ਘੱਟ ਆ ਉਰੇ। ਸ਼ੋਰਾ ਪੈਂਦਾ ਸ਼ੋਰਾ।
ਸ਼ੋਰਾ ਪਿਆ।
ਪਰਛਾਵਾਂ ਜਿਹਾ ਪਈ ਜਾਂਦਾ ਨਾ ਬੂਟਿਆਂ ਦਾ ਸ਼ੋਰਾ।
ਯਾਰ ਇੱਕ ਇੱਧਰਲੀ ਸਾਈਡ ਹੈਗੀ, ਉੱਧਰ ਹੈ ਨਹੀਂ।
ਉਹੀ ਫਰਕ ਹੈ ਇਹਨਾਂ ਦਾ।
ਹਾਂ।
ਫੌੜ ਖੜਾ ਫੌੜ।
ਫੋੜ 3600 ਖੋਲਿਆ ਵਾ।
ਬੱਲਾ ਬੱਲਾ।
ਬੱਲੇ ਇੱਧਰ ਵੀ ਆ ਰਿਹਾ, ਉਹਦਾ ਭਰੀ ਪਿਆ ਪਾਣੀ ਨਾਲ।
ਖਾਂਦੇ ਨਹੀਂ ਖੇਤੇ ਪਾਣੀ ਰੱਜ ਗਏ।
ਹੈ ਹੁਣ ਨਹੀਂ ਲੋੜ ਬਾਈ, ਇੱਕ ਵਾਰ ਲੋੜ ਪੈਣੀ ਤੇ ਆਪਾਂ ਨੂੰ ਹਨਾ।
ਰੱਜ।
ਹੁਣ ਤਾਂ ਨੀ ਲੋੜ ਪਾਣੀ ਦੀ।
ਨਾ ਨਾ। ਪੈ ਸਕਦਾ ਨਹੀਂ ਦੱਸਿਆ ਪਿਆ ਕਹਿੰਦੇ ਹੁਣ ਥੋੜੇ ਦਿਨ ਚ।
ਦੱਸਿਆ ਹੋਵੇ ਫਿਰ।
ਲੋੜ ਨਹੀਂ ਹੈਗੀ ਪਰ। ਨਾ ਪਵੇ ਤਾਂ ਬਾਈ ਵਧੀਆ ਏ। ਨਹੀਂ ਤਾਂ ਫਿਰ ਫਸਲਾਂ ਦਬ ਜਾਣੀ ਸਾਰੀ, ਮਰਨੀਆਂ ਵੀ ਆ ਦਬਣੀਆਂ ਵੀ ਆ।
ਨਹੀਂ ਤਾਂ ਖਤਮ ਹੋ ਜਾਣੀ ਫਿਰ ਤਾਂ। ਹਾਂਜੀ।
ਦੇ ਤਾਂ ਬੱਟਾਂ ਬੁੱਟਾਂ ਲੁਕ ਗਈਆਂ।
ਸਾਰੇ ਦਾ ਕਿਹਾ ਨਾ।
ਬਾਈ ਹੁਣ ਤਾਂ ਬੱਟਾਂ ਵੀ ਲੁਕ ਗਈਆਂ ਜਿਹੜੇ ਵਿੱਚ ਪਾਈਆਂ ਦੀਆਂ। ਦੌਲਾਂ ਲੁਕ ਗਈਆਂ ਸਾਰੀਆਂ।
ਸਾਰੀਆਂ A to Z। ਇੱਧਰਲੀ ਠੀਕ ਹੁਣ ਉੱਧਰ ਹੀ ਦੇਖ ਕੇ ਆਉਂਗਾ ਕੱਲ ਨੂੰ ਸਵੇਰੇ।
ਉਧਰ ਵਾਲੀ ਉਹ ਵੀ ਠੀਕ ਹੀ ਹੋਣੀ ਆ।
ਹਾਂ। ਉਹ ਠੀਕ ਉੱਪਰ ਵਾਲੇ ਦਾ ਹੋਣਾ ਮਾੜਾ ਮੋਟਾ ਉੱਪਰ ਪਾਣੀ ਨਿਕਲ ਜਾਂਦਾ ਉੱਧਰ ਵੀ।
ਉਹ ਵੀ ਰੇਤੇ ਵਾਲੇ ਖੇਤ ਤੇਰੇ ਖਾ ਗਏ ਹੋਣੇ ਆ।
ਹਾਂ। ਚਲੋ ਜੀ ਅਗਲੀ ਸਵੇਰ ਨੂੰ ਆਇਆ ਹੁਣ। ਆਹ ਸਾਈਡ ਦਾ ਦਬ ਗਿਆ, ਆਹ ਸਾਈਡ ਦੁਬਾਰਾ ਤੇ ਕਰਾਉਂਗਾ ਹੁਣ। ਦੇਖਦੇ ਜੱਗੇ ਵੀਰ ਨੂੰ ਕਿਹਾ ਉਹਦਾ ਪਿਆ। ਮਤਲਬ ਹੁਣ ਧੁੰਦ ਪੈਣ ਲੱਗੀ ਸਵੇਰੇ ਸਵੇਰੇ।
ਕਣਕ ਚ ਕੀ ਵੀ ਪਾ ਗਿਆ।
ਕਿਹੜੀ ਕਣਕ ਚ? ਕਿਹੜੀ ਚ? ਸਾਡੇ ਵਾਲੀ ਚ?
ਤੁਹਾਡੇ ਵਾਲੀ ਚ ਆ ਗਿਆ।
ਨਹੀਂ ਪਾਇਆ।
ਉਹ ਤੇਰੇ ਪਾਇਆ ਵਾ।
ਉਹ ਤਾਂ ਅੱਛਾ ਦੂਆ, ਉਹਦਾ ਪੈਂਦਾ ਰਹਿੰਦਾ ਰੋਜ਼। ਉਹ ਪਿਛਲੀ ਚ ਦੇਖਦੇ ਹੁਣ ਕਿਆ ਹਾਲ ਹੋਇਆ ਹੋਇਆ, ਤਾਂ ਠੀਕ ਆ ਬਾਈ। ਤੇ ਲਓ ਜੀ ਹੁਣ ਗਰਾਊਂਡ ਤੇ ਜਾ ਕੇ ਸਿੱਧਾ ਖੇਤ ਤੇ ਆ ਗਏ ਸੀਗੇ। ਤੁਸੀਂ ਇਹ ਦੇਖ ਲਿਆ ਪਿੱਛੇ ਮੈਂ ਦਿਖਾਇਆ ਆਪਣੇ ਖੇਤ, ਤੇ ਹੁਣ ਪਿਛਲੇ ਖੇਤ ਦਿਖਾਉਂਦੇ ਆ। ਸਰੀਰ ਖੁੱਲ ਗਿਆ, ਖੁੱਲ ਗਿਆ ਬਈ ਸਰੀਰ ਪੂਰਾ ਖੁੱਲਦਾ ਸਰੀਰ।
ਹਾਂਜੀ ਹਾਂ।
ਪਿੱਛੇ ਕਣਕ ਦੇਖਦੇ ਕਿ ਆਪਦਾ ਦੁਬਾਰਾ ਤੇ ਬੀਜਣੀ ਪੈ ਜਾਵੇ, ਪਰ ਨਹੀਂ ਹੋ ਗਈ, ਉੱਗਣ ਤਾਂ ਲੱਗ ਗਈ। ਆ ਗਿਆ ਤਾਂ ਮੀਂਹ, ਇਹ ਮੀਂਹ ਜਿੱਦਣ ਆਮਨੇ ਬੀਜੀ ਦੀ ਇਹ, ਅਗਲੇ ਦਿਨ ਮੀਂਹ ਆ ਗਿਆ ਤਾਂ। ਉਹ ਤਾਂ ਗਈ ਆ, ਨਿਕਲਿਆ ਹੀ ਉਹ ਤਾਂ ਖਾਸੀ।
ਆ ਜੀ ਨਿਕਲਿਆ ਹੀ ਐ ਤਾਂ ਖਾਸੀ।
ਠੀਕ ਹੈ, ਚਲੋ ਬਈ ਚੱਲੀਏ ਘਰ ਨੂੰ ਹੁਣ। ਠੀਕ ਹੈ। ਕੱਲ ਨਿੰਮੇ ਵੀ ਕਹਿੰਦਾ ਰੇਹ ਪਾਉਣਾ, ਪਰ ਉੱਥੇ ਪਾਣੀ ਖੜਾ, ਉਹ ਦੇਖੋ ਇਹ ਵੀ ਦੁਬਾਰਾ ਤੇ ਬੀਜਣੀ ਪੈਣੀ ਇੱਧਰਲੀ ਸਾਈਡ।
ਜਿੰਨਾ ਖਾ ਲਿਆ।
ਉਹ ਦੇਖੋ ਨਿੰਮੇ ਚ ਹੀ ਦਿਖਾਊਂਗਾ ਹੁਣ ਕੱਲ ਨਾ, ਨਿੰਮੇ ਚ ਨੂੰ ਕਣਕ ਦਿਖਾਊਂਗਾ ਕੱਲੂ। ਕੱਲੂ ਰੇਹ ਪਾ ਦੇਣਾ ਇਹ ਚ ਅਸੀਂ ਹੁਣ।
ਵਧੀਆ ਲਾ ਕੇ ਰੱਖ ਦੇ।